ਕਾਂਗਰਸ ਪਾਰਟੀ ਨੇ ਰਾਮ ਐਨਕਲੇਵ ਦੀ ਤੇ ਖਲੀਫਾ ਬਾਗ ਦੀ ਜ਼ਿੰਮੇਵਾਰੀ ਅੰਮ੍ਰਿਤ ਜੀ ਨੂੰ ਪਾਰਟੀ ਵੱਲੋਂ ਦਿੱਤੀ ਹੈ ਔਰ ਇਸ ਕਰਕੇ ਦਿੱਤੀ ਹੈ ਕਿ ਇਹ ਜਿੰਨੀ ਦੇਰ ਵੀ ਪੰਜਾਬ ਸਰਕਾਰ ਦੀ ਸੇਵਾ ਵਿੱਚ ਰਹੇ, ਇਹਨਾਂ ਨੇ ਆਪਣੇ ਕੰਮ ਨੂੰ ਬੜੇ ਚੰਗੇ ਢੰਗ ਨਾਲ, ਇਮਾਨਦਾਰੀ ਨਾਲ, ਮਿਹਨਤ ਨਾਲ, ਸਾਦਗੀ ਨਾਲ ਇਹਨਾਂ ਨੇ ਆਪਣਾ ਕੰਮ ਕੀਤਾ। ਮੇਰੇ ਨਾਲ ਪਰਮਿੰਦਰ ਸ਼ਰਮਾ ਜੀ ਬੈਠੇ ਆ, ਉਹਨਾਂ ਦੇ ਵੀ ਇਹ ਨੇੜਲੇ ਦੋਸਤ ਹੈ ਔਰ ਲੰਬੇ ਸਮੇਂ ਤੋਂ ਮੇਰੇ ਨਾਲ ਵੀ ਇਹਨਾਂ ਦਾ ਨਿੱਜੀ ਤੌਰ ਦੇ ਉੱਪਰ ਸੰਬੰਧ ਹੈ ਔਰ ਮੈਂ ਇਹਨਾਂ ਦੀ ਸਰਕਾਰ ਦੇ ਵਿੱਚ ਹੋਣ ਦੇ ਸਮੇਂ ਵੀ ਇਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ, ਚਾਹੇ ਜਥੇਬੰਦੀ ਦੀ ਅਗਵਾਈ ਕਰਦੇ ਸੀ ਤੇ ਚਾਹੇ ਆਪਣੀ ਸਰਕਾਰੀ ਸੇਵਾਵਾਂ ਨਿਭਾਉਂਦੇ ਸੀ। ਹਰ ਕੰਮ ਦੇ ਵਿੱਚ ਇਹਨਾਂ ਨੇ ਆਪਣੀ ਸਮਝ ਨਾਲ, ਆਪਣੀ ਕਾਬਲੀਅਤ ਨਾਲ, ਆਪਣੀ ਚੰਗੀ ਸੋਚ ਨਾਲ, ਆਪਣੀ ਚੰਗੀ ਨੀਅਤ ਨਾਲ ਸੇਵਾ ਦੀ ਭਾਵਨਾ ਆਪਣੇ ਮਨ ਦੇ ਵਿੱਚ ਹਮੇਸ਼ਾ ਰੱਖੀ। ਔਰ ਅੱਜ ਇਹੀ ਇੱਕ ਕਾਰਨ ਹੈ ਕਿ ਅੱਜ ਪਾਰਟੀ ਨੇ ਤੁਹਾਡੇ ਵਿੱਚ ਇਸ ਵਾਰਡ ਦੀ ਜ਼ਿੰਮੇਵਾਰੀ ਦੇਣ ਵਾਸਤੇ ਆਪਣਾ ਉਮੀਦਵਾਰ ਬਣਾ ਕੇ ਭੇਜਿਆ। ਕਾਉਂਸਲਰ ਦਾ ਕੰਮ ਬਹੁਤ ਔਖਾ ਹੁੰਦਾ ਹੈ। ਜੇ ਗਲੀ ਫਸ ਜੇ, ਨਾਲੀ ਫਸ ਜੇ, ਸਟਰੀਟ ਲਾਈਟ ਖਰਾਬ ਹੋ ਜੇ, ਸਭ ਤੋਂ ਪਹਿਲਾਂ ਅਗਲਾ ਕਾਉਂਸਲਰ ਦੇ ਘਰੇ ਜਾ ਕੇ ਘੰਟੀ ਦੱਬਦਾ ਤੇ ਨੇੜੇ ਰਹਿੰਦਾ ਅਗਲਾ। ਔਰ ਇਹਨਾਂ ਨੇ ਜਦੋਂ ਜ਼ਿੰਮੇਵਾਰੀ ਚੱਕੀ ਹੈ ਔਰ ਇਹਨਾਂ ਨੇ ਜਦੋਂ ਗੱਲ ਕਹੀ ਕਿ ਤੁਸੀਂ ਇੱਕ ਵਾਰ ਬਣਾ ਦਿਓ ਤਾਂ ਫਿਰ ਤੁਸੀਂ ਮੈਨੂੰ ਆਪਣੇ ਆਪ ਬਾਰ-ਬਾਰ ਜ਼ਿੰਮੇਵਾਰੀ ਦਿਓਗੇ, ਇਹ ਬੰਦਾ ਉਹ ਗੱਲ ਕਹਿੰਦਾ ਹੁੰਦਾ ਜਿਹਨੂੰ ਆਪਣੇ ਕੰਮ ਤੇ ਨਾਜ਼ ਹੁੰਦਾ ਜਾਂ ਕੰਮ ਦੇ ਉੱਪਰ ਵਿਸ਼ਵਾਸ ਹੁੰਦਾ। ਕੋਈ ਜਲਦੀ ਜਲਦੀ ਗੱਲ ਨਹੀਂ ਕਹਿੰਦਾ। ਜਾਂ ਜਿਸ ਬੰਦੇ ਨੇ ਆਪਣੇ ਮਨ ਨੂੰ ਇਸ ਤਰੀਕੇ ਨਾਲ ਸਮਝਾਇਆ ਹੁੰਦਾ ਕਿ ਭਾਈ ਮੈਂ ਤਾਂ ਸਮਾਜ ਦੀ ਸੇਵਾ ਕਰਨੀ। ਅੰਮ੍ਰਿਤ ਜੀ, ਚਲੋ ਇਹ ਹੋ ਸਕਦਾ ਪ੍ਰਮਾਤਮਾ ਕਰੇ ਤੁਸੀਂ ਇਸ ਵਾਰਡ 'ਚ ਬਾਰ-ਬਾਰ ਆਪਣੇ ਕੰਮ ਦੀ ਤਾਕਤ ਨਾਲ ਜਿੱਤਦੇ ਰਹੋ, ਪਰ ਮੇਰਾ ਤਾਂ ਐਕਸਪੀਰੀਅੰਸ ਮਾੜਾ ਹੀ ਰਿਹਾ ਭਰਾਵਾ। ਠੀਕ ਹੈ ਗੱਲ ਕਿ ਗਲਤ ਹੈ?
ਹਾਂਜੀ।
ਮੈਂ ਤਾਂ ਦੋ ਵਾਰੀ ਉਰੇ ਜਿੱਤ ਕੇ ਆਇਆ ਸੀ, ਦੋਨੋਂ ਵਾਰੀ ਦੱਬ ਕੇ ਕੰਮ ਕੀਤਾ 5-5 ਸਾਲ। ਕਦੇ ਆਪਣਾ ਪਰਿਵਾਰ ਨਹੀਂ ਦੇਖਿਆ, ਕਦੇ ਸਿਰਫ ਇੱਕੋ ਹੀ ਟੀਚਾ ਹੁੰਦਾ ਸੀ ਮਨ 'ਚ ਕਿ ਸੰਗਰੂਰ ਦਾ ਨਾ ਤਾਂ ਕੋਈ ਪ੍ਰੋਗਰਾਮ ਰਹਿ ਜੇ ਤੇ ਨਾ ਸੰਗਰੂਰ ਦਾ ਕੋਈ ਕੰਮ ਰਹਿ ਜੇ। ਤੇ ਕੋਈ ਹਿੰਦੁਸਤਾਨ ਦਾ ਮਹਿਕਮਾ ਐਸਾ ਨਹੀਂ ਜਿਹਦਾ ਪੈਸਾ ਸੰਗਰੂਰ ਦੇ ਵਿੱਚ ਮੈਂ ਲੈ ਕੇ ਨਹੀਂ ਆਇਆ। ਤੇ ਅੱਜ ਜੇ ਸੰਗਰੂਰ 'ਚ ਕੰਮ ਹੋਇਆ ਜਾਂ ਵਿਕਾਸ ਹੋਇਆ ਤਾਂ ਉਹ 'ਚ ਕੇਂਦਰ ਸਰਕਾਰ ਦੇ ਵੀ ਹਰ ਅਦਾਰੇ ਦਾ ਪੈਸਾ ਲੱਗਿਆ ਤੇ ਪੰਜਾਬ ਸਰਕਾਰ ਦੇ ਵੀ ਹਰ ਅਦਾਰੇ ਦਾ ਪੈਸਾ ਲੱਗਿਆ। ਤੁਹਾਨੂੰ ਤਾਂ ਆਪ ਪਤਾ, ਤੁਸੀਂ ਸਰਕਾਰ 'ਚ ਰਹੇ ਹੋ। ਮੰਡੀ ਬੋਰਡ ਦਾ ਪੈਸਾ ਹੋਵੇ, ਸੀਵਰੇਜ ਬੋਰਡ ਦਾ ਪੈਸਾ ਹੋਵੇ, municipalcorporation ਦਾ ਪੈਸਾ ਹੋਵੇ, PWD ਦਾ ਪੈਸਾ ਹੋਵੇ, ਐਜੂਕੇਸ਼ਨ ਦਾ ਪੈਸਾ ਹੋਵੇ, ਸਪੋਰਟਸ ਡਿਪਾਰਟਮੈਂਟ ਦਾ ਪੈਸਾ ਹੋਵੇ, ਕੋਈ ਮਹਿਕਮਾ ਹੋਵੇ, ਨਹਿਰੀ ਮਹਿਕਮਾ ਹੋਵੇ, ਅੱਜ ਅਗਰ ਸਾਡੇ ਸਰਬਪੱਖੀ ਵਿਕਾਸ ਸਾਡੇ ਸ਼ਹਿਰ ਦਾ ਹੋਇਆ ਤਾਂ ਉਹ ਇਸ ਕਰਕੇ ਹੋ ਸਕਿਆ ਕਿ 2017 ਚ ਜਦੋਂ ਮੈਂ MLA ਬਣਿਆ, ਮੈਂ ਪਹਿਲੇ ਦਿਨ ਆਪਣੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਸਮਝ ਕੇ ਉਹਨਾਂ ਦੇ ਪ੍ਰੋਜੈਕਟਸ ਨੂੰ ਬਣਾ ਕੇ ਪਹਿਲੇ ਦਿਨ ਫਾਈਲਾਂ ਦੇ ਮਗਰ ਲੱਗ ਗਿਆ ਸੀ ਤੇ ਤਾਂ ਜਾ ਕੇ 5 ਸਾਲਾਂ 'ਚ ਆਪਣੇ ਇਲਾਕੇ ਵਾਸਤੇ ਕੰਮ ਕਰ ਸਕਿਆ। ਤੇ ਦੂਜੇ ਰਾਜਨੀਤਿਕ ਲੋਕ ਹੁੰਦੇ, ਉਹ ਕਹਿੰਦੇ ਦੁਬਾਰਾ ਚੋਣ ਆ ਗਈ ਤੇ ਹੁਣ ਕੰਮ ਚਾਲੂ ਕਰ ਦਿਓ। ਆ ਜਿਵੇਂ ਹੁਣ ਦੂਜੀ ਪਾਰਟੀ ਵਾਲੇ ਜਿਹਨਾਂ ਦੀ ਸਰਕਾਰ 3 ਸਾਲ ਪਹਿਲਾਂ ਆਈ ਸੀ, ਉਹ ਆ ਕੇ ਕਹਿੰਦੇ ਜੀ ਸਾਡੇ 2 ਸਾਲ ਰਹਿੰਦੇ ਆ, ਵੀ ਤੁਹਾਨੂੰ ਹੁਣ ਵੋਟਾਂ ਪਾ ਦਿਓ, ਅਸੀਂ ਅਗਲੇ 2 ਸਾਲ 'ਚ ਕੰਮ ਕਰਾਂਗੇ। ਇਹੀ ਕਹਿੰਦੇ ਆ, ਕਿਉਂਕਿ ਪਿਛਲੇ 3 ਸਾਲ ਦਾ ਕੁਝ ਕੀਤਾ ਨਹੀਂ।
ਗਲੀਆਂ ਤੁਹਾਡੀ ਬਣਾਈਆਂ ਨੇ, ਮੁੜ ਕੇ ਕੋਈ ਹੱਲ ਨਹੀਂ ਹੋਇਆ ਸਾਡਾ।
ਮੈਨੂੰ ਪਤਾ ਕਿ ਉਰੇ ਸੀਵਰੇਜ ਫਸਦਾ ਹੈ ਤੇ ਆਪਣੇ ਕੋਲ ਉਰੇ ਸੁਪਰ ਸਕਸ਼ਨ ਮਸ਼ੀਨ ਨਹੀਂ ਹੈ, ਤੇ ਮੈਂ 2.5 ਸਾਲ ਤਿੰਨ ਸੁਪਰ ਸਕਸ਼ਨ ਮਸ਼ੀਨਾਂ ਦਿੱਲੀ ਤੋਂ ਨਿੱਜੀ ਪੈਸਿਆਂ ਦੀਆਂ ਮੰਗਾ ਕੇ ਉਰੇ ਸ਼ਹਿਰ 'ਚ ਚਲਾਈਆਂ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਤੇ ਹੁਣ ਪਿਛਲੇ 3 ਸਾਲ 'ਚ ਜੇ 1 ਘੰਟੇ ਵਾਸਤੇ ਵੀ ਸੁਪਰ ਸਕਸ਼ਨ ਮਸ਼ੀਨ ਆਈ ਹੋਵੇ ਤਾਂ ਦੱਸ ਦਿਓ ਮੈਨੂੰ, ਕਿਉਂਕਿ ਉਹ ਮਹਿੰਗੀ ਬਹੁਤ ਹੈ। ਇਸ ਕਰਕੇ ਕੋਈ ਜੁਰਤ ਨਹੀਂ ਕਰਦਾ ਮੰਗਾਉਣ ਦੀ, ਤੇ ਨਾ ਕੋਈ ਕਰਦਾ ਹੈ ਤੇ ਨਾ ਕਿਸ ਨੂੰ ਦਰਦ ਹੈ। ਤੋ ਇਸ ਕਰਕੇ ਅੱਜ ਅਮਰਤ ਜੀ ਨੂੰ ਪਾਰਟੀ ਨੇ ਟਿਕਟ ਦਿੱਤਾ ਹੈ। ਇੱਕ ਜ਼ਿੰਮੇਵਾਰ ਬੰਦਾ ਹੈ, ਸਾਫ਼ ਸੁਥਰੀ ਛਵੀ ਹੈ। ਤੁਸੀਂ ਤਾਕਤ ਦੇ ਦਿਓ ਜਿੰਨੀ ਕਿ ਮੈਨੂੰ ਤੁਸੀਂ ਦਿਓਗੇ, ਅੱਗੇ ਆਉਣ ਵਾਲੇ ਸਮੇਂ 'ਚ ਮੇਰੀ ਵਾਲੀ ਵੀ ਇਹਨਾਂ ਦੇ ਮਗਰ ਹੋਊ, ਚਿੰਤਾ ਨਾ ਕਰੋ। ਨਾ ਕਦੇ ਪਹਿਲਾਂ ਹਟਿਆ, ਨਾ ਅੱਗੇ ਹਟਣਾ ਹੈ। ਇਹ ਠੀਕ ਹੈ, ਭਾਵੇਂ ਦੋ ਵਾਰੀ ਤੁਸੀਂ ਮੌਕਾ ਦਿੱਤਾ, ਮੈਂ ਦੱਬ ਕੇ ਕੰਮ ਕੀਤਾ, ਫਿਰ ਦੁਬਾਰਾ ਦੋਨੋਂ ਵਾਰੀ ਤੁਸੀਂ ਉਹ ਪਰਾਂ ਕਰਤਾ, ਕੋਈ ਗੱਲ ਨਹੀਂ।
ਗਲਤੀ ਹੋ ਗਈ ਜ਼ਿਆਦਾ ਤੋਂ ਜੀ।
ਉਹ ਨਹੀਂ, ਨਹੀਂ, ਕੋਈ ਗੱਲ ਨਹੀਂ। ਨਰਿੰਦਰ ਜੀ, ਗੱਲ ਇਹ ਹੈ, ਗੱਲ ਗਲਤੀ ਦੀ ਨਹੀਂ, ਗੱਲ ਤਾਂ ਹੌਸਲੇ ਦੀ ਹੈ। ਮੈਂ ਵੀ ਆਪਣੀ ਜਵਾਨੀ ਪਿਛਲੇ 14 ਸਾਲ ਦੀ ਉਰੇ ਲਾਤੀ ਯਾਰ, ਤੇ ਤੁਸੀਂ ਤਾਂ ਇੱਕ ਵਾਰ ਕਹਿਤਾ ਵੀ ਗਲਤੀ ਹੋ ਗਈ ਤੇ ਮੁੜ ਕੇ ਮੇਰੇ ਵਰਗੇ ਬੰਦੇ ਦਾ ਦੱਸੋ ਕਿੱਥੇ ਕੀ ਆਧਾਰ ਹੈ? ਅਗਲਾ ਬੰਦਾ ਕਹਿੰਦਾ ਤੂੰ ਦੱਸ ਸਾਰੇ ਪੈਸਿਆਂ ਦਾ, ਪੰਜਾਬ ਦਾ ਸਾਰਾ ਪੈਸਾ ਤੂੰ ਸੰਗਰੂਰ ਚ ਲੈ ਗਿਆ, ਮੁੜ ਕੇ ਵੋਟਾਂ ਤੈਨੂੰ ਫੇਰ ਨਹੀਂ ਪਈਆਂ। ਤੋ ਇਸ ਕਰਕੇ ਕਹਿਣ ਦਾ ਮਕਸਦ ਇਹ ਹੈ, ਮੇਰੀ ਬੇਨਤੀ ਹੈ, ਮੈਨੂੰ ਕੋਈ ਗਿਲਾ ਨਹੀਂ ਇਸ ਗੱਲ ਦਾ, ਕਿਉਂਕਿ ਜੇ ਤੁਸੀਂ ਜ਼ਿੰਮੇਵਾਰੀ ਦਿੱਤੀ ਸੀ 5 ਸਾਲ, ਮੈਂ 5 ਸਾਲ ਕੰਮ ਕੀਤਾ, ਉਸ ਤੋਂ ਬਾਅਦ ਤੁਸੀਂ ਨਹੀਂ ਦਿੱਤੀ, ਕੋਈ ਗੱਲ ਨਹੀਂ। ਤੇ ਜਿਨ੍ਹਾਂ ਨੂੰ ਦਿੱਤੀ, ਸ਼ਾਇਦ ਉਹ ਮੇਰੇ ਤੋਂ ਵਧੀਆ ਕੰਮ ਕਰਦੇ, ਲੋਕ ਇਹ ਵੀ ਪਰਖਣਾ ਚਾਹੁੰਦੇ ਹੁੰਦੇ। ਤੇ ਅੱਜ ਤੁਸੀਂ 3 ਸਾਲ 'ਚ ਪਰਖ ਲਿਆ। ਤੇ ਜੇ ਤੁਹਾਨੂੰ ਲੱਗਦਾ ਕਿ ਕੰਮ ਹੋਇਆ ਹੈ, ਤੁਹਾਨੂੰ ਲੱਗਦਾ ਕਿ ਉਰੇ ਪੰਜਾਬ 'ਚ ਨਸ਼ਾ ਖਤਮ ਹੋਇਆ ਹੈ, ਤੁਹਾਨੂੰ ਲੱਗਦਾ ਕਿ ਉਰੇ ਬੇਰੁਜ਼ਗਾਰੀ ਖਤਮ ਹੋਈ ਹੈ, ਤੁਹਾਨੂੰ ਲੱਗਦਾ ਕਿ ਉਰੇ ਬਦਲ ਵਾਲੀ ਸਰਕਾਰ ਨੇ ਕੋਈ ਬਦਲ ਪੰਜਾਬ 'ਚ ਕਰਤਾ, ਤਾਂ ਦੇਖ ਲਓ। ਮੈਨੂੰ ਨਹੀਂ ਪਤਾ ਕਿ ਆਪਣੇ ਖਲੀਫਾ ਬਾਗ 'ਚ ਬੀਬਾ ਕਿੰਨੀ ਵਾਰੀ ਆਏ, ਮੈਨੂੰ ਨਹੀਂ ਪਤਾ ਕਿ ਬੀਬੀ ਰਾਮ ਐਨਕਲੇਵ ਜਿਹੜੀ ਆਪਾਂ ਬਣਾਈ ਸੀ, ਉਰੇ ਜਿੰਨੀਆਂ ਬਸਤੀਆਂ ਸੀ ਸਾਰੀਆਂ ਮੈਂ ਐਨਕਲੇਵ ਬਣਾਈਆਂ ਤਾਂ ਕਿ ਲੋਕ ਇੱਜ਼ਤ ਨਾਲ ਜੀ ਸਕਣ, ਲੋਕ ਇੱਜ਼ਤ ਨਾਲ ਕਹਿ ਸਕਣ ਕਿ ਅਸੀਂ ਰਾਮ ਐਨਕਲੇਵ 'ਚ ਰਹਿੰਦੇ, ਇਹ ਨਾ ਕਹਿਣ ਅਸੀਂ ਰਾਮ ਬਸਤੀ 'ਚ ਰਹਿੰਦੇ। ਕਿਉਂਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਇਹ ਵੀ ਹੁੰਦਾ ਹੈ, ਕਿਤੇ ਜਾ ਕੇ ਕਹਿਣਾ ਹੋਵੇ ਜੀ ਕਿੱਥੇ ਰਹਿੰਦੇ ਹੋ, ਅਗਲਾ ਇਹ ਕਹਿੰਦਾ ਰਾਮ ਬਸਤੀ, ਅਗਲਾ ਕਹਿੰਦਾ ਸਾਲੇ ਬਸਤੀ 'ਚ ਰਹਿੰਦੇ ਆ। ਇਸ ਕਰਕੇ ਆਪਣੇ ਸ਼ਹਿਰ ਦੇ ਲੋਕਾਂ ਦੀ ਇੱਜ਼ਤ ਨੂੰ, ਨੌਜਵਾਨ ਬੱਚਿਆਂ ਨੂੰ ਮਾਣ ਮਹਿਸੂਸ ਹੋਵੇ, ਕਿਉਂਕਿ ਜੇ ਰਾਮ ਐਨਕਲੇਵ ਦੇ ਅੰਦਰ ਵੀ ਘਰ ਸੀ, ਜਦੋਂ ਸੀਵਰੇਜ ਪੈ ਗਿਆ ਤਾਂ ਉਹਨਾਂ ਦਾ ਵੀ ਭਾਅ ਵੱਧ ਗਿਆ। ਜਿਹੜੀਆਂ ਨਵੀਆਂ ਕਲੋਨੀਆਂ ਸੀ ਉੱਥੇ ਸੀਵਰੇਜ ਪੈ ਗਿਆ, ਜਿਹੜੇ ਸ਼ਹਿਰ ਵਾਲਿਆਂ ਨੇ ਬਾਹਰ ਪਲਾਟ ਲਿੱਤੇ ਹੋਏ ਸੀ ਇਨਵੈਸਟਮੈਂਟ ਵਾਸਤੇ, ਉਹ ਵੀ ਚਾਰ ਗੁਣਾ ਹੋ ਗਏ। ਦੱਸ ਦਿਓ, ਗਲਤ ਕਹਿ ਰਿਹਾ ਜੀ?
ਕੋਈ ਕਲੋਨੀ ਸ਼ਹਿਰ ਦੀ ਐਸੀ ਨਹੀਂ, ਕੋਈ ਖੇਤ ਐਸਾ ਨਹੀਂ ਸੰਗਰੂਰ ਦਾ ਜਿਹਦਾ ਭਾਅ ਚਾਰ ਗੁਣਾ ਨਾ ਹੋਇਆ ਹੋਵੇ। ਕਿਹਦੀ ਮਜ਼ਬੂਤੀ ਹੋਈ? ਆਪਣੇ ਲੋਕਾਂ ਦੀ। ਕਿਹਦੀ ਤਰੱਕੀ ਹੋਈ? ਆਪਣੇ ਲੋਕਾਂ ਦੀ। ਇਹ ਤਾਂ ਸੋਚ ਦੀ ਗੱਲ ਹੈ। ਤੇ ਅੱਜ ਤੁਹਾਡੇ ਕੋਲ ਇਹੀ ਬੇਨਤੀ ਲੈ ਕੇ ਆਇਆ। ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ ਪਿਛਲੇ ਸਰਕਾਰ ਦੀਆਂ, 3 ਸਾਲ 'ਚ ਇਹਨਾਂ ਨੇ ਕੀ ਨਹੀਂ ਕੀਤਾ ਜਾਂ ਕੀ ਕਰਨਾ ਸੀ। ਕਿਉਂ ਨੀਟੂ ਜੀ? ਤੁਹਾਡੇ ਡੈਡੀ ਸੀ ਜਰਨੈਲ ਜੀ, ਮੇਰਾ ਉਹਨਾਂ ਨਾਲ ਦਿਲੋਂ ਪਿਆਰ ਸੀ। ਭਾਵੇਂ ਨੀਟੂ ਮੇਰੇ ਤੋਂ ਕਦੇ ਨਾਰਾਜ਼ ਹੋ ਜਾਂਦਾ, ਮੈਨੂੰ ਫਰਕ ਨਹੀਂ ਪੈਂਦਾ, ਕਿਉਂਕਿ ਮੇਰੇ ਬੱਚੇ ਵਰਗੇ ਰਹਿਣਾ ਹੈ, ਕਿਉਂਕਿ ਇਹਦੇ ਬਜ਼ੁਰਗਾਂ ਨਾਲ ਮੇਰੇ ਬਜ਼ੁਰਗਾਂ ਵਰਗਾ ਪਿਆਰ ਸੀ। ਉਹਨਾਂ ਨੇ ਮੈਨੂੰ ਹਮੇਸ਼ਾ ਪਿਆਰ ਕੀਤਾ, ਉਹਨਾਂ ਨੇ ਹਮੇਸ਼ਾ ਮੇਰੇ ਵਾਸਤੇ ਵੋਟਾਂ ਮੰਗ ਕੇ ਮੈਨੂੰ ਹਮੇਸ਼ਾ ਜਿਤਾ ਕੇ ਆਪਣੀ ਗਲੀ ਚੋਂ, ਆਪਣੇ ਵਾਰਡ ਚੋਂ ਕੱਢਣਾ, ਤਾਂ ਮੈਂ ਤਾਂ ਉਸ ਗੱਲ ਦਾ ਰਿਣੀ ਹਾਂ। ਕਹਿਣ ਦਾ ਮਕਸਦ ਇਹ ਹੈ, ਹੌਸਲਾ ਦੇਣ ਦੀ ਗੱਲ ਹੁੰਦੀ ਹੈ। ਅੱਜ ਚੰਗਾ ਉਮੀਦਵਾਰ ਪਾਰਟੀ ਨੇ ਦਿੱਤਾ ਔਰ ਸਾਰੇ ਸ਼ਹਿਰ 'ਚ ਦਿੱਤੇ ਚੰਗੇ ਉਮੀਦਵਾਰ। ਪਤਾ ਨਹੀਂ ਪਰਸੋਂ ਨੂੰ ਇਹ ਮੌਜੂਦਾ ਸਰਕਾਰ ਵਾਲੇ ਆਪਣੀ ਕਮੇਟੀ ਬਣਾਉਣ ਵਾਸਤੇ ਕੀ ਕਰਨ, ਇਹ ਤਾਂ ਪਤਾ ਨਹੀਂ, ਕਿਉਂਕਿ ਪਹਿਲਾਂ ਕਾਗਜ਼ ਕਟਾਉਣ ਲੱਗੇ ਸੀ, ਮੈਂ ਮਸਾਂ ਕਾਗਜ਼ ਬਚਾਏ। ਤੇ ਹੁਣ ਬੇਨਤੀ ਇੰਨੀ ਕੁ ਹੈ, ਤੁਸੀਂ ਸਾਰੇ ਤਕੜੇ ਹੋ ਜਾਓ, ਆਪਾਂ ਸ਼ਹਿਰ ਦਾ ਕੰਮ ਦੁਬਾਰਾ ਚਲਾਵਾਂਗੇ। ਪਰ 2 ਦਿਨ ਦੱਬ ਕੇ ਪ੍ਰਚਾਰ ਲਾ ਦਿਓ ਵੀ ਕਾਂਗਰਸ ਦੀ ਕਮੇਟੀ ਬਣਾਉਣੀ ਹੈ, ਸਾਰੇ ਕਾਂਗਰਸ ਵਾਲੇ ਉਮੀਦਵਾਰ ਜਿਤਾਓ, ਸਾਰੇ ਅਮਰਤ ਜੀ ਵਰਗੇ ਕਾਬਲ ਮੁੰਡੇ, ਨੌਜਵਾਨ ਲੋਕ ਦਿੱਤੇ ਹੈ। ਸਾਰੇ ਅਮਰਤ ਜੀ ਵਰਗੇ ਨੌਜਵਾਨ, ਮਿਹਨਤ ਕਰਨ ਵਾਲੇ, ਚੰਗੀ ਸੋਚ ਰੱਖਣ ਵਾਲੇ, ਜਿਨ੍ਹਾਂ ਦੀ ਟੰਗਾਂ ਦੇ ਵਿੱਚ ਤਾਕਤ ਹੈ, ਜਿਹੜੇ ਆਪਣੇ ਲੋਕਾਂ ਦਾ ਕੰਮ ਕਰ ਸਕਦੇ, ਉਹ ਨੌਜਵਾਨਾਂ ਨੂੰ, ਉਸੇ ਸੋਚ ਰੱਖਣ ਵਾਲੇ ਲੋਕਾਂ ਨੂੰ ਅਸੀਂ ਮੌਕਾ ਦਿੱਤਾ। ਅੱਜ ਤੁਹਾਡੇ ਕੋਲ ਵੀ ਆਏ ਹਾਂ, ਆਪਣੇ ਵਾਰਡ 'ਚ ਵੀ ਬੜੇ ਚੋਣ ਲੜਦੇ ਆ, ਉਹਨਾਂ ਦੀ ਕਾਰਗੁਜ਼ਾਰੀ ਵੀ ਦੇਖ ਲਓ ਕਿਹਦੀ ਕਿਹਦੀ ਕੀ ਹੈ। ਕਿਉਂਕਿ ਜਦੋਂ ਵੋਟ ਪਾਣੀ ਹੁੰਦੀ ਹੈ ਤੇ ਜੇ ਇੱਕ ਵਾਰ ਗਲਤ ਪੈ ਜੇ ਨਾ, ਫਿਰ 5 ਸਾਲ ਭੁਗਤਣਾ ਪੈਂਦਾ। ਹੁਣ ਅੱਜ ਤੱਕ ਨਰਿੰਦਰ ਜੀ ਨੇ ਕਹਿਤਾ, ਇਹ ਵੀ ਵਿਚਾਰੇ ਮੇਰੇ ਵਾਸਤੇ 2022 'ਚ ਪੂਰੀ ਜਾਨ ਮਾਰ ਰਹੇ ਸੀ, ਲੇਕਿਨ ਇਹ ਕਹਿ ਦੇਣਾ ਕਿ ਉਸ ਵੇਲੇ ਗਲਤੀ ਹੋ ਗਈ। ਗਲਤੀ ਇੱਕ ਵੋਟ ਦੀ ਨਹੀਂ ਹੁੰਦੀ, ਗਲਤੀ ਆਪਾਂ ਆਪਣੀ ਜ਼ਿੰਦਗੀ ਨੂੰ ਤੇ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਨੂੰ 5 ਸਾਲ ਪਿੱਛੇ ਪਾ ਲੈਂਦੇ ਹਾਂ। ਇਹ ਵੋਟ ਦੀ ਤਾਕਤ ਹੁੰਦੀ ਹੈ। ਸੋ ਅੱਜ ਜੇ ਵੋਟ ਪਾਉਣ ਦੀ ਤਾਕਤ ਆਈ ਹੈ ਤਾਂ ਸਹੀ ਇਸਤੇਮਾਲ ਕਰੋ। ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਆ, ਸਰਕਾਰ ਨੇ ਕਿਹਾ ਸੀ ਕਿ ਅਸੀਂ 1000 ਰੁਪਈਆ ਦਿਆਂਗੇ। ਅੱਜ 36 ਮਹੀਨੇ ਹੋ ਗਏ ਸਰਕਾਰ ਆਈ ਨੂੰ, ਕੱਲੀ ਕੱਲੀ ਮਾਂ ਦਾ 36,000 ਰੁਪਈਆ ਬਣਦਾ। ਦੱਸੋ ਕਿਸ ਨੂੰ 1 ਰੁਪਈਆ ਦਿੱਤਾ? ਤੇ ਵੋਟ ਮੰਗਣ ਆਉਣਗੇ, ਲੈ ਲਓ 36,000, ਪਾ ਦਿਓ, ਕੋਈ ਗੱਲ ਨਹੀਂ। ਤੇ ਜੇ 36,000 ਨਹੀਂ ਆਉਂਦਾ ਤਾਂ ਫਿਰ ਵੋਟ ਪਾਓ ਉਲਟ, ਦੱਸੋ ਕਿ ਤੁਸੀਂ ਵੋਟਾਂ ਸਾਡੇ ਨਾਲ ਝੂਠ ਬੋਲ ਕੇ ਵੋਟ ਲਿੱਤੀ ਸੀ ਤੇ ਅਸੀਂ ਅੱਜ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਰਹੇ ਹਾਂ। ਅੱਜ ਨਸ਼ਾ ਗਲੀ ਗਲੀ ਦੇ ਵਿੱਚ ਦੱਬ ਕੇ ਵਿਕ ਰਿਹਾ, ਖੋਹਾਂ ਹੋ ਰਹੀਆਂ, ਕਾਨੂੰਨ ਵਿਵਸਥਾ ਦਾ ਕੀ ਹਾਲ ਹੈ ਆਪਣੇ ਆਪਾਂ ਸਭ ਨੂੰ ਪਤਾ ਹੈ। ਕੋਈ ਇਨਵੈਸਟਮੈਂਟ ਨਹੀਂ ਆਉਂਦੀ, ਛੋਟੇ ਦੁਕਾਨਦਾਰ ਦੇ ਦੀਪਕ ਜੀ, ਛੋਟੀ ਦੁਕਾਨਦਾਰਾਂ ਦੇ ਮੂਹਰੇ GST ਦੀ ਤਲਵਾਰ ਲਟਕਦੀ ਹੈ, ਪੂਰੀ ਲਟਕਦੀ ਹੈ ਨਾ। ਮਹਿੰਗਾਈ ਇੰਨੀ ਹੋ ਗਈ ਕਿ 150 ਰੁਪਏ ਕਿਲੋ ਖਾਣ ਵਾਲਾ ਤੇਲ ਹੋ ਗਿਆ। ਤੇ ਦੱਸੋ, ਛੋਟੇ ਦੁਕਾਨਦਾਰ ਦੇ ਮੂਹਰੇ GST ਦੀ ਤਲਵਾਰ ਹੈ, ਮਹਿੰਗਾਈ ਨੂੰ ਕੋਈ ਦੇਖਦਾ ਨਹੀਂ, ਖੋਹਾਂ ਅੱਡ ਹੋ ਰਹੀਆਂ, ਉਹ ਬੰਦੇ ਜਾਣਗੇ ਕਿੱਥੇ? ਆਪਾਂ ਕਹਿੰਦੇ ਕਿ BJP ਦੀ ਸਰਕਾਰ ਵਧੀਆ ਕੰਮ ਕਰਦੀ ਹੈ। ਭਾਈ, ਜਿਹੜਾ ਵੀ ਮੇਰੀ ਮਾਂ ਦਾ ਚੁੱਲ੍ਹਾ, ਉਹ ਤਾਂ ਜਲਦਾ ਨਹੀਂ ਵਿਚਾਰੀ ਦਾ, ਉਹਤੇ ਤਾਂ ਕੋਈ ਦੇਖਦਾ ਨਹੀਂ ਕਿ ਮਹਿੰਗਾਈ ਨੂੰ ਕਿਵੇਂ ਕੰਮ ਰੋਕਣਾ ਇਹ ਹੈ।
1000 ਰੁਪਏ ਸਿਲੰਡਰ ਹੋਇਆ ਪਿਆ।
ਮਤਲਬ ਕਹਿਣ ਦਾ ਮਕਸਦ ਹੈ ਕਿ ਅੱਜ ਲੋਕਾਂ ਦੀ ਆਮਦਨ ਵੱਧ ਨਹੀਂ ਰਹੀ, ਖਰਚੇ ਵੱਧ ਰਹੇ ਹੈ ਤੇ ਰਹਿਣ ਵਾਲੇ ਸ਼ਹਿਰਾਂ ਦੇ ਵਿੱਚ ਕਿਤੇ ਕੋਈ ਸ਼ਾਮ ਨੂੰ ਫੋਨ ਖਿੱਚ ਕੇ ਲੈ ਜਾਂਦਾ, ਕੋਈ ਚੈਨੀ ਖਿੱਚ ਲੈਂਦਾ, ਕੋਈ ਬਾਲੀਆਂ ਖਿੱਚ ਲੈਂਦਾ। ਤੇ ਮੈਂ ਪੁੱਛਿਆ, ਖੋਹਾਂ ਦੇ ਕੇਸ ਕਿਉਂ ਵੱਧ ਗਏ? ਉਹ ਕਹਿੰਦੇ ਨਸ਼ਾ ਵੱਧ ਗਿਆ। ਉਹ ਮੈਂ ਕਿਹਾ, ਨਸ਼ੇ ਦਾ ਤੇ ਖੋਹਾਂ ਦਾ ਕੀ ਮੇਲ ਹੈ? ਕਹਿੰਦੇ ਜਦੋਂ ਬੱਚਾ ਨਸ਼ੇ ਤੇ ਲੱਗ ਜਾਂਦਾ ਹੈ, ਫਿਰ ਉਹਨੂੰ ਪੈਸੇ ਨਹੀਂ ਮਿਲਦੇ, ਫਿਰ ਉਹ ਖੋਹ ਕਰਦਾ ਹੈ, ਉਹ ਜੋ ਖੋਹ 'ਚ ਆ ਜਾਂਦਾ ਹੈ, ਉਹਨੂੰ ਵੇਚ ਦਿੰਦਾ, ਫਿਰ ਨਸ਼ਾ ਲੈ ਲੈਂਦਾ। ਸੋ ਆਹ ਹਾਲਤ ਚੱਲ ਰਹੀ ਹੈ ਤੇ ਅੱਜ ਆਪਣੀ ਵੋਟ ਦੀ ਤਾਕਤ ਨਾਲ ਸਹੀ ਸੁਨੇਹਾ ਦੇਣ ਦੀ ਲੋੜ ਹੈ। ਔਰ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਫਿਰ ਤੁਹਾਨੂੰ 2 ਦਿਨ ਕੰਮ ਕਰਨਾ ਪੈਣਾ ਹੈ, ਪ੍ਰਚਾਰ ਕਰਨਾ ਪੈਣਾ ਹੈ, ਕਾਂਗਰਸ ਵਾਸਤੇ ਕਰਨਾ ਪੈਣਾ ਹੈ, ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੀ ਜ਼ੋਰਦਾਰ ਤਾਕਤ ਬਣੇ ਮਿਊਨਿਸਪਲ ਕਮੇਟੀ 'ਚ, ਉਹਦੇ ਵਾਸਤੇ ਕਰਨਾ ਪੈਣਾ ਹੈ, ਸਰਕਾਰ ਨੂੰ ਸੁਨੇਹਾ ਦੇਣਾ ਪੈਣਾ ਹੈ, ਕਿਉਂਕਿ ਇਹ ਰਾਜਧਾਨੀ ਸੀ ਆਮ ਆਦਮੀ ਦੀ ਤੇ ਇੱਥੋਂ ਹੀ ਕਿੱਲਾ ਪੱਟਣਾ ਤੇ ਆਪਣੇ ਲੋਕਾਂ ਨੇ ਕਰਨਾ। ਮੈਨੂੰ ਤਾਂ ਯਾਦ ਹੈ, ਚਾਹੇ ਮੈਂ ਕੈਂਸਰ ਹਸਪੀਟਲ ਲਿਆਇਆ, ਮੈਂ ਚਾਹੇ PGI hospital ਲਿਆਇਆ, ਚਾਹੇ ਬਨਸਰ ਬਾਗ ਦੇ ਵਿੱਚ ਆਪਾਂ ਖੇਡਾਂ ਦਾ ਸਭ ਤੋਂ ਵਧੀਆ ਸਟੇਡੀਅਮ ਆਪਾਂ ਖੜਾ ਕੀਤਾ, ਪਰ 2014 'ਚ ਤੁਸੀਂ ਆਪਣੇ ਇਲਾਕੇ ਦੇ ਲੋਕਾਂ ਨੇ ਮੇਰੀ ਜਗ੍ਹਾ ਦੇ ਉੱਪਰ ਮਾਨ ਸਾਹਿਬ ਨੂੰ ਮੌਕਾ ਦਿੱਤਾ ਸੀ ਤੇ ਫਿਰ ਉਹ ਵੀ ਦੋ ਵਾਰ MP ਰਹੇ, ਉਦੋਂ ਬਾਅਦ ਫਿਰ ਕੋਈ ਹੋਰ MP ਬਣ ਗਏ। ਤੁਸੀਂ ਦੱਸੋ ਵੀ 2014 ਤੋਂ ਲੈ ਕੇ ਅੱਜ 24 ਆ ਗਿਆ, 2025 ਆ ਗਿਆ, ਹੁਣ ਤਾਂ 11 ਸਾਲ ਹੋ ਗਏ, ਕਿ ਕੋਈ ਪ੍ਰੋਜੈਕਟ ਆਇਆ ਸਾਡੇ ਸੰਗਰੂਰ ਦੇ ਵਿੱਚ? ਤੋ ਇਸ ਕਰਕੇ ਕਹਿਣ ਦਾ ਮਕਸਦ ਇਹ ਹੈ ਕਿ ਜਦੋਂ ਯਾਰ ਵੋਟ ਪਾਉਂਦੇ ਆ ਨਾ ਆਪਾਂ, ਸਮਝਦਾਰੀ ਨਾਲ ਵੋਟ ਨੂੰ ਪਾਉਣ ਦੀ ਲੋੜ ਹੈ ਤੇ ਅੱਜ ਉਹ ਮੌਕਾ ਆਇਆ ਹੈ। ਆਪਾਂ ਪਿਛਲੇ ਸਮੇਂ 'ਚ ਸਾਰੀਆਂ ਕਾਰਗੁਜ਼ਾਰੀਆਂ ਦੇਖ ਲਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ, ਜਿੰਨੇ ਵਾਅਦੇ ਕੀਤੇ ਸੀ, ਬਦਲ ਕਰਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਬੇਰੋਜ਼ਗਾਰੀ ਖਤਮ ਕਰਾਂਗੇ, ਉਰੇ ਕੀ ਚੱਲ ਰਿਹਾ ਆਪਾਂ ਸਭ ਨੂੰ ਪਤਾ ਹੈ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜ਼ਿਆਦਾ ਲੰਬਾ ਨਹੀਂ ਬੋਲਣਾ, ਅੱਜ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਹੈ ਤੇ 4 ਵਜੇ ਪ੍ਰਚਾਰ ਖਤਮ ਹੋ ਜਾਣਾ, ਮੈਂ ਲੇਟ ਵੀ 40 ਮਿੰਟ ਚੱਲ ਰਿਹਾ। ਮੇਰੀ ਇੱਕੋ ਹੀ ਗੱਲ ਦੀ ਬੇਨਤੀ ਹੈ ਕਿ ਆਉਣ ਵਾਲੇ 2 ਦਿਨ ਰਹਿ ਗਏ, ਆਪਣੇ ਆਪਣੇ WhatsApp ਦੇ ਉੱਪਰ, Facebook ਦੇ ਉੱਪਰ, ਟੈਲੀਫੋਨ ਦੇ ਨਾਲ ਦੱਬ ਕੇ ਪ੍ਰਚਾਰ ਕਰੋ ਕਿ ਕਾਂਗਰਸ ਦੀ ਕਮੇਟੀ ਬਣੇ, ਤਾਂ ਕਿ ਜੋ 3 ਸਾਲ ਤੋਂ ਆਪਣੇ ਸ਼ਹਿਰ ਦਾ ਰੁਕਿਆ ਹੋਇਆ ਕੰਮ ਹੈ, ਆਪਾਂ ਉਹਨੂੰ ਜ਼ੋਰਦਾਰ ਤਰੀਕੇ ਨਾਲ ਚਲਾ ਸਕੀਏ ਔਰ ਆਪਣੇ ਸ਼ਹਿਰ ਨੂੰ ਅੱਗੇ ਲੈ ਕੇ ਜਾ ਸਕੀਏ ਔਰ ਆਪਣੇ ਸ਼ਹਿਰ ਦੇ ਲੋਕਾਂ ਦੀ ਜੋ ਤਕਲੀਫ ਹੈ, ਉਸ ਨੂੰ ਆਪਾਂ ਹੱਲ ਕਰ ਸਕੀਏ। ਔਰ ਮੈਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦਾ ਕਿ ਆਉਣ ਵਾਲੇ ਸਮੇਂ 'ਚ 2027 ਦੀਆਂ ਚੋਣਾਂ ਆਉਣਗੀਆਂ, ਕਾਂਗਰਸ ਪਾਰਟੀ ਦੀ ਸਰਕਾਰ ਬਣੂ ਔਰ ਜੇ ਤੁਸੀਂ ਆਪਣਾ ਮਿਹਰ ਭਰਿਆ ਹੱਥ ਆਪਣੇ ਇਸ ਬੱਚੇ ਦੇ ਸਿਰ ਤੇ ਰੱਖਿਆ, ਵਾਅਦਾ ਮੇਰਾ ਹੈ, ਸੰਗਰੂਰ ਪੰਜਾਬ ਦਾ ਇੱਕ ਨੰਬਰ ਦਾ ਸ਼ਹਿਰ ਹੋਊਗਾ, ਇਹ ਜ਼ਿੰਮੇਵਾਰੀ ਹੈ ਮੇਰੀ।
vijayindersingla ਜਿੰਦਾਬਾਦ।
vijayindersingla।
ਜਿਸ ਤਰ੍ਹਾਂ ਅੰਮ੍ਰਿਤ ਜੀ ਨੂੰ ਆਪਣੇ ਕੰਮ ਤੇ ਮਾਣ ਹੈ, ਉਸ ਤਰ੍ਹਾਂ ਮੈਨੂੰ ਆਪਣੇ ਆਪ ਤੇ ਤੇ ਆਪਣੀ ਸੋਚ ਤੇ ਤੇ ਆਪਣੇ ਲੋਕਾਂ ਦੀ ਸੇਵਾ ਦੇ ਉੱਪਰ ਬਹੁਤ ਮਾਣ ਹੈ। ਤਾਂ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਤੁਸੀਂ ਸਾਰੇ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਔਰ 21 ਤਰੀਕ ਨੂੰ ਇੱਕ ਇੱਕ ਵੋਟ ਹੱਥ ਪੰਜੇ ਦੇ ਨਿਸ਼ਾਨ ਤੇ ਲਾ ਕੇ ਅੰਮ੍ਰਿਤ ਜੀ ਨੂੰ ਔਰ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਕਾਮਯਾਬ ਕਰਨ ਵਾਸਤੇ ਪ੍ਰਚਾਰ ਕਰੋਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।